ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਸੀ ਆਪਾਂ ਅੰਡਾ ਭੁਰਜੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਈਏ। ਤਾਂ ਆਪਾਂ ਪਿਆਜ਼ ਕੱਟ ਕੇ ਤੇ ਤੇਲ ਪਾ ਕੇ ਹੁਣ ਗਰਮ ਕਰਕੇ ਉਹਦੇ 'ਚ ਥੋੜਾ ਜ਼ੀਰਾ ਪਾ ਲਿਆ ਤੇ ਪਿਆਜ਼ ਪਾ ਲਏ। ਉਹਨਾਂ ਨੂੰ ਹਲਕਾ ਬਰਾਊਨ ਕਰਕੇ ਵਿੱਚ ਆਪਾਂ ਟਮਾਟਰ ਪਾ ਲਾਂਗੇ। ਤੇ ਜਿੰਨਾ ਟਾਈਮ ਆਪਣਾ ਉਹ ਤਿਆਰ ਹੋ ਰਿਹਾ ਮਸਾਲਾ, ਉਹਨਾਂ ਟਾਈਮ 'ਚ ਆਪਾਂ ਆਂਡੇ ਤਿਆਰ ਕਰ ਲਾਂਗੇ। ਮੈਂ ਥੋੜੀ ਬਣਾਉਣੀ ਸੀ ਤਾਂ ਕਰਕੇ ਮੈਂ ਥੋੜੇ ਪਿਆਜ਼, ਜਿਵੇਂ ਮਸਾਲਾ ਥੋੜਾ ਲਿਆ। ਜੇ ਤੁਸੀਂ ਜ਼ਿਆਦਾ ਬਣਾਉਣੀ ਆ ਤਾਂ ਤੁਸੀਂ ਜ਼ਿਆਦਾ ਲੈ ਸਕਦੇ ਹੋ, ਹਨਾ, ਆਪਣੇ ਅਕੋਰਡਿੰਗ। ਤੇ ਮੈਂ 5 ਕੁ ਆਂਡਿਆਂ ਦੀ ਬਣਾਉਣੀ ਸੀ ਤਾਂ ਕਰਕੇ ਇੱਥੇ ਮੈਂ 4 ਜਾਂ 5 ਆਂਡੇ ਲੈ ਲੂੰਗੀ। ਤੇ ਇੱਥੇ ਇਹ ਟ੍ਰਿਕ ਆ, ਤੁਸੀਂ ਆਪਣੇ ਆਂਡੇ ਭੰਨ ਕੇ ਤੇ ਇਹਨੂੰ ਨਾ, ਜੇ ਤੁਸੀਂ ਫਲਫੀ ਫਲਫੀ ਆਪਣੀ ਭੁਰਜੀ ਬਣਾਉਣੀ ਆ ਤਾਂ ਇੱਥੇ ਇਹ ਆ ਵੀ ਇਹ ਸਟੈਪ ਮਿਸ ਨਹੀਂ ਕਰਨਾ। ਤੁਸੀਂ ਸਾਰੇ ਜਦੋਂ ਆਪਣੇ ਆਂਡੇ ਲੈ ਲੈਣੇ ਆ ਤੇ ਉਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ, ਚੰਗੀ ਤਰ੍ਹਾਂ ਘੋਲ ਲੈਣਾ ਉਹਨੂੰ ਵੀ ਫਲਫੀਨੈਸ ਆਉਣ ਦੇ ਲਈ। ਤਾਂ ਆਪਣੇ ਨਾ ਜਿਹੜੇ ਉਹ ਪੋਲੇ ਪੋਲੇ ਬਣਦੇ ਆ, ਫਲਫੀ ਬਣਦੀ ਆ, ਉਹ ਭੁਰਭੁਰੀ ਜੀ ਨਹੀਂ ਬਣਦੀ, ਜਿਵੇਂ ਉਂਝ ਨਹੀਂ ਹੋ ਜਾਂਦੀ ਭੁਰਭੁਰੀ ਜੀ। ਤਾਂ ਕਰਕੇ ਇੱਥੇ ਇਹਨੂੰ ਨਾ ਚੰਗੀ ਤਰ੍ਹਾਂ ਫੈਂਟ ਲੈਣਾ ਤਾਂ ਜੋ ਆਪਣੀ ਵਧੀਆ ਫਲਫੀ ਭੁਰਜੀ ਬਣੇ। ਤਾਂ ਫੈਂਟਣ ਤੋਂ ਬਾਅਦ ਆਪਾਂ ਹੁਣ ਫਿਰ ਆਪਣੇ ਮਸਾਲੇ ਦੀ ਤਰਫ ਆ ਜਾਂਗੇ ਤੇ ਇੱਧਰ ਆਪਾਂ ਪਾ ਲਾਂਗੇ ਨਮਕ, ਪਾ ਲਾਂਗੇ ਆਪਣੇ ਸਵਾਦ ਅਨੁਸਾਰ ਤੇ ਥੋੜਾ ਹਲਦੀ ਜਿੰਨੀ ਤੁਸੀਂ ਪਾਉਣੀ ਆ, ਲਾਲ ਮਿਰਚ, ਹਰੀ ਮਿਰਚ ਪਾਉਣੀ ਆ, ਜਿਵੇਂ ਤੁਹਾਨੂੰ ਪਸੰਦ ਤੁਸੀਂ ਉੱਦਾਂ ਪਾ ਸਕਦੇ ਹੋ। ਬਸ ਮੇਰਾ ਮੇਨ ਇਹੀ ਸੀ ਵੀ ਤੁਹਾਨੂੰ ਕਈ ਵਾਰੀ ਨਾ ਭੁਰਜੀ ਪੋਲੀ ਪੋਲੀ ਜਿਹੀ ਬਣਦੀ ਆ, ਮਤਲਬ ਉਹ ਭੁਰਭੁਰੀ ਜਿਹੀ ਬਣਦੀ ਆ, ਤੇ ਆ ਪੋਲੀ ਬਣਾਉਣ ਲਈ, ਫਲਫੀ ਬਣਾਉਣ ਲਈ ਤਾਂ ਤੁਸੀਂ ਇਹ ਤਰੀਕਾ ਜ਼ਰੂਰ ਟਰਾਈ ਕਰਿਓ ਤੇ ਬਣਾ ਕੇ ਦੇਖਿਓ। ਤੇ ਤੁਸੀਂ ਸਾਰੇ MDH ਤੇ ਮੈਂ ਮਸਾਲੇ ਯੂਜ਼ ਕਰ ਰਹੀ ਹਾਂ ਇੱਥੇ, ਜਿਵੇਂ ਮੀਟ ਕਰੀ ਮਸਾਲਾ ਪਾਇਆ ਥੋੜਾ ਫਲੇਵਰ ਦੇਣ ਲਈ, ਤੇ ਸਾਰਿਆਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਜੇ ਤੁਸੀਂ ਪਾਉਣਾ ਜਿੰਜਰ ਗਾਰਲਿਕ ਦਾ ਪੇਸਟ ਵੀ ਪਾ ਸਕਦੇ ਹੋ। ਮੈਂ ਨਹੀਂ ਪਾਉਣਾ ਸੀ, ਮੈਂ ਨਹੀਂ ਪਾਇਆ, ਪਰ ਬਿਨਾਂ ਉਹ ਤੋਂ ਵੀ ਵਧੀਆ ਸਵਾਦ ਆਉਂਦਾ। ਤੇ ਇੱਕ ਇੱਥੇ ਹੋਰ ਟ੍ਰਿਕ ਆ, ਤੁਸੀਂ ਇਹਨੂੰ ਜ਼ਿਆਦਾ ਵਾਰੀ ਘੁਮਾਉਣਾ ਨਹੀਂ ਆ, ਬਸ ਹਲਕਾ ਜਿਹਾ ਰੱਖਣਾ, ਫੇਰ ਘੁਮਾਉਣਾ, ਫਿਰ ਤੁਹਾਡੀ ਪੋਲੀ ਪੋਲੀ ਖਿਲੀ ਖਿਲੀ ਬਣ ਕੇ ਤਿਆਰ ਹੋਊਗੀ ਤੁਹਾਡੀ ਭੁਰਜੀ ਆ ਜਿਹੜੀ, ਟੁੱਟੂਗੀ ਨਹੀਂ। ਹਾਂਜੀ, ਤੇ ਬਸ ਲਾਸਟ ਤੇ ਤੁਸੀਂ ਪਾ ਦੇਣਾ ਧਨੀਆ ਤੇ ਤੁਹਾਡੀ ਭੁਰਜੀ ਬਣ ਕੇ ਤਿਆਰ ਆ। ਤੁਸੀਂ ਜਿੱਦਾਂ ਖਾਣੀ ਆ ਉੱਦਾਂ ਖਾ ਸਕਦੇ ਹੋ, ਕੱਲੀ ਖਾਣੀ ਆ ਕੱਲੀ ਖਾਓ, ਤੇ ਰੋਟੀ ਦੇ ਨਾਲ ਅਸੀਂ ਪਰਾਂਠੀਆਂ ਬਣਾਈਆਂ ਸੀ ਤੇ ਪਰਾਂਠੀਆਂ ਨਾਲ ਖਾਧੀ। Thank you.